ਸੋ ਲਓ ਜੀ, ਹੁਣ ਵਿਆਹਾਂ ਸ਼ਾਦੀਆਂ ਟੌਰਾਂ ਕੱਢ ਕੇ ਜਾਓ। ਹੁਣ ਜਿਹੜੀ ਸਾਡੀ ਬਾਜ਼ਾਰ 'ਚ ਲੁੱਟ ਹੋਣੀ ਜਮਾ ਬੰਦ ਕਰ ਦਿਆਂਗੇ। ਆ ਦੇਖੋ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਏ ਲੈਂਦੇ ਹੋ, ਸਾਡੇ ਕੋਲ ਆਓ, ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਲੈ ਜਾਓ। ਸੋ ਜਿਹੜਾ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ ਦਾ ਥ੍ਰੀ ਪੀਸ ਕੋਟ ਪੈਂਟ, ਸਾਡੇ ਤੋਂ ਸਿਰਫ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਲੈ ਜਾਓ। ਜਿਹੜੀ ਤੁਸੀਂ ਸ਼ੇਰਵਾਨੀ ਲੈਣੀ ਆ, ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੋਈ ਪੰਦਰਾਂ ਹਜ਼ਾਰ ਮੰਗਦਾ, ਕੋਈ ਅਠਾਰਾਂ ਹਜ਼ਾਰ, ਕੋਈ ਵੀਹ ਹਜ਼ਾਰ। ਸਾਡੇ ਕੋਲ ਆਓ, ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਲੈ ਜਾਓ ਤੁਸੀਂ। ਹੁਣ ਤੁਸੀਂ ਹਲਦੀ ਦੇ ਫੰਕਸ਼ਨ ਤੇ ਜਾਣਾ, ਕਿਸੇ ਜਾਗੋ ਪਾਰਟੀ ਤੇ ਜਾਣਾ, ਤੁਸੀਂ ਚਾਹੁੰਦੇ ਹੋ ਵੀ ਭਾਈ ਸਾਨੂੰ ਡਿਜ਼ਾਈਨਰ ਕੁੜਤੇ ਪਜਾਮੇ ਚਾਹੀਦੇ ਆ, ਡਿਜ਼ਾਈਨਰ ਕੁੜਤਾ ਦਵਾਂਗੇ ਕਢਾਈ ਕੱਢਿਆ, ਉਹਦੇ ਉੱਤੇ ਦਵਾਂਗੇ long coat, Indo western dress ਬਣਾ ਕੇ ਦਵਾਂਗੇ, ਬਹੁਤ ਸੋਹਣੀ ਬਣਦੀ ਇਹ ਵੀ। ਜਿਹੜਾ ਤੁਸੀਂ ਕੁੜਤਾ ਪਜਾਮਾ ਬਾਜ਼ਾਰ 'ਚ ਆ ਕੇ ਬੱਤੀ ਸੌ ਪੈਂਤੀ ਸੌ ਦਾ ਲੈਂਦੇ ਹੋ, ਸਾਡੇ ਕੋਲ ਤੇਰਾਂ ਚੌਦਾਂ ਸੌ ਦੇ ਵਿੱਚ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ ਤੁਸੀਂ। ਆਹ ਬਾਸਕਟ ਦੇਖੋ ਜੀ, ਬੜੀ ਸੋਹਣੀ ਬਾਸਕਟ ਹੈਗੀ ਆ, ਰੰਗ ਤੁਹਾਨੂੰ ਜਿੱਦਾਂ ਚਾਹੀਦਾ ਉਹ ਦੇ ਦਿਆਂਗੇ। ਜੇਬਾਂ ਚਾਰ ਲਾਉਣੀਆਂ, ਦੋ ਲਾਉਣੀਆਂ, ਤਿੰਨ ਲਾਉਣੀਆਂ, ਬਟਨ ਜਿੱਦਾਂ ਮਰਜ਼ੀ ਲਾਉਣੇ ਆ, ਉਹ ਵੀ ਤੁਹਾਨੂੰ ਅਸੀਂ ਦੇ ਦਿਆਂਗੇ। ਮਤਲਬ ਹਰ ਪੱਖੋਂ ਫਾਇਦਾ ਹੈਗਾ। ਮਾਤੂ ਸ਼੍ਰੀ ਦਸਤਾਰ Jandiala Guru ਆਜੋ, ਬਹੁਤ ਵੱਡੇ ਫਾਇਦੇ ਹੈਗੇ ਆ।
ਕਲਰ ਚੈੱਕ ਕਰ ਲਓ, ਸਾਰੇ ਤਰ੍ਹਾਂ ਦੇ ਲਾਈਟ ਡਾਰਕ ਕਲਰ ਮਿਲ ਜਾਣਗੇ। ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਤੇ ਹੈਗਾ ਹੀ ਹੈ। ਜਿਵੇਂ ਬਾਜ਼ਾਰਾਂ 'ਚ ਪੰਤਾਲੀ ਸੌ, ਪੰਜ ਹਜ਼ਾਰ ਕੱਲੀ ਸਮਾਈ ਹੈ ਨਾ, ਅਸੀਂ ਕੋਟ ਪੈਂਟ ਸਟਿਚ ਕਰਕੇ ਇਟਾਲੀਅਨ ਫੈਬਰਿਕ ਦਾ ਪੰਤਾਲੀ ਸੌ, ਪੰਜ ਹਜ਼ਾਰ ਦੇ ਵਿੱਚ ਦੇ ਦਿੰਦੇ ਆ। ਤੁਸੀਂ ਫੈਬਰਿਕ ਚੈੱਕ ਕਰ ਲਓ, ਤੁਸੀਂ ਚੈੱਕ ਦੇ ਵਿੱਚ ਲੈਣਾ, ਲਾਈਨਿੰਗ ਦੇ ਵਿੱਚ ਲੈਣਾ, ਸਾਰੇ ਅਵੇਲੇਬਲ ਆ। ਹੁਣ ਤੁਸੀਂ ਰੇਮੰਡ ਜਾਂ ਸੀਆਰਾਮ ਦਾ ਵੀ ਕੋਟ ਪੈਂਟ ਬਣਾਉਣਾ, ਸੀਆਰਾਮ ਦਾ ਕੋਟ ਪੈਂਟ ਜਿਹੜਾ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਬਣਦਾ, ਅਸੀਂ ਸਿਰਫ ਔਰ ਸਿਰਫ ਪੈਂਹਠ ਸੌ, ਸੱਤ ਹਜ਼ਾਰ 'ਚ ਤਿਆਰ ਕਰਕੇ ਦੇ ਦਿੰਨੇ ਆ। ਰੇਮੰਡ ਦਾ ਕੋਟ ਪੈਂਟ ਲੈਣਾ ਵਾ, ਜਿਹੜਾ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਦਾ ਟੌਪ ਕਲਾਸ ਦਾ ਕੱਪੜਾ ਬਣਦਾ, ਉਹ ਦਸ ਬਾਰਾਂ ਹਜ਼ਾਰ 'ਚ ਦੇ ਦਿੰਨੇ ਆ। ਬਲੇਜ਼ਰਾਂ ਦੇ ਵਿੱਚ ਬਹੁਤ ਵੈਰਾਈਟੀ ਹੈ, ਚੈੱਕ ਕਰ ਲਓ। ਤੁਸੀਂ ਫੈਬਰਿਕ ਪਲੇਨ ਦੇ ਵਿੱਚ ਲੈਣਾ, ਉਹ ਵੀ ਬਹੁਤ ਵੈਰਾਈਟੀ ਆ, ਲਾਈਨਿੰਗ 'ਚ ਲੈਣਾ, ਸੈਲਫ 'ਚ ਲੈਣਾ, ਕੋਟ ਪੈਂਟ ਦੇ ਵਿੱਚ ਭਾਜੀ ਬਹੁਤ ਵੈਰਾਈਟੀ।
ਪੂਰਾ ਓਵਰਲੋਡਡ ਆ। ਦੇਖੋ, ਖਾਨੇ ਇੱਥੇ ਖਾਲੀ ਹੋ ਚੁੱਕੇ ਕਰਕੇ ਸਵੇਰ ਤੋਂ ਸ਼ਾਮ ਤੱਕ ਬਹੁਤ ਸਾਰੇ ਫਾਇਦੇ ਇੱਥੇ ਕਰਦੇ। ਕੁੜਤੇ ਪਜਾਮੇ 'ਚ ਕੀ ਕੀ ਡੀਲਸ ਹੈਗੀਆਂ?
ਦੇਖੋ ਜੀ, ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ, ਸੱਤ ਸੌ ਤੋਂ ਲੈ ਕੇ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਤੱਕ। ਜੇ ਤੁਸੀਂ ਦੁਬਈ ਦੇ ਕੁੜਤੇ ਪਜਾਮੇ ਲੈਣੇ ਆ ਵਾਈਟ ਦੇ ਵਿੱਚ ਗੀਜ਼ਾ ਕਾਟਨ, ਉਹ ਵੀ ਹੈਗੇ ਆ, ਪਰ ਇਹ ਤਿੰਨ ਤਿੰਨ ਚਾਰ ਚਾਰ ਹਜ਼ਾਰ ਨਹੀਂ, ਪੰਦਰਾਂ ਸੌ, ਸੋਲਾਂ ਸੌ ਚ ਇਹ ਵੀ ਤਿਆਰ ਹੋ ਜਾਂਦਾ। ਵਾਈਟ ਦੇ ਵਿੱਚ ਤੁਸੀਂ ਲੇਲਨ ਲੈਣੀ ਆ, ਪੇਪਰ ਕਾਟਨ ਲੈਣੀ ਆ, ਗੀਜ਼ਾ ਕਾਟਨ ਮੈਟੀ, ਇਹਦੇ ਵਿੱਚ ਵੀ ਬਹੁਤ ਵੈਰਾਈਟੀਆਂ। ਕੱਲੇ ਵਾਈਟ ਵਿੱਚ ਸਾਡੇ ਕੋਲ ਤੀਹ ਤੋਂ ਚਾਲੀ ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ। ਕਲਰ ਦੇ ਵਿੱਚ ਲੈਣਾ ਗੀਜ਼ਾ ਕਾਟਨ ਦੇ ਵਿੱਚ ਲਾਈਟ ਡਾਰਕ ਸਾਰੇ ਹੀ ਕਲਰ ਅਵੇਲੇਬਲ ਆ। ਚਾਹੇ ਇਹਦੇ 'ਚ ਵੀ ਤੁਸੀਂ ਲੇਲਨ ਫੈਬਰਿਕ ਲੈਣਾ, ਚਾਹੇ ਡੋਬੀ ਲੈਣਾ, ਉਹ ਵੀ ਹੈਗਾ। ਹੁਣ ਸ਼ਰਟਾਂ ਦੇ ਵਿੱਚ ਦੇਖ ਲਓ, ਸ਼ਰਟਾਂ ਤੁਸੀਂ ਆਫਿਸ ਵਾਸਤੇ ਪਾਉਣੀਆਂ ਜਾਂ ਪਾਰਟੀ ਵੇਅਰ ਫੰਕਸ਼ਨ ਵਾਸਤੇ ਲੈਣੀਆਂ, ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀ ਹੈ ਜੀ।
ਸੋ ਤੁਹਾਨੂੰ ਅਸੀਂ ਕੋਟ ਪੈਂਟ ਵੀ ਦਿਖਾਤੇ, ਕੋਟ ਤੇ ਜਿਵੇਂ ਬਲੇਜ਼ਰ, ਇਸ ਦੇ ਨਾਲ ਨਾਲ ਤੁਸੀਂ ਲੌਂਗ ਕੋਟ ਲੈਣੇ ਆ ਤੇ ਲੌਂਗ ਕੋਟ ਦੇ ਵਿੱਚ ਵੀ ਸਾਡੇ ਕੋਲ ਕਲਰ ਕਾਫੀ ਮਿਲ ਜਾਂਦੇ ਆ। ਤੁਸੀਂ ਲੌਂਗ ਕੋਟ ਦੇ ਨਾਲ ਇਸ ਤਰ੍ਹਾਂ ਮੈਚ ਕਰਕੇ ਆਪਣੀ ਪੈਂਟ ਬਣਾ ਸਕਦੇ ਆ। ਮਤਲਬ ਇਹ ਵੀ ਬੜਾ ਸੋਹਣਾ ਇੱਕ ਸੈੱਟ ਬਣ ਜਾਂਦਾ, ਬੜਾ ਸੋਹਣਾ। ਇਹ ਵੀ ਤੁਹਾਨੂੰ ਅਸੀਂ ਕੰਸੈਪਟ ਦੇ ਦਿਆਂਗੇ। ਬਾਈ ਜੀ, ਟੇਲਰਿੰਗ ਦੀ ਗੱਲ ਕਰ ਲਈਏ, ਟੇਲਰ ਕਿੱਥੋਂ ਕਿੱਥੋਂ, ਸਟਿਚਿੰਗ ਆਪਣੀ ਵਧੀਆ ਦਿੰਦੇ ਹੋ?
ਦੇਖੋ ਜੀ, ਟੇਲਰ ਸਾਡੇ ਕੋਲ ਟੋਟਲੀ ਸਾਰੇ ਯੂਪੀ ਦੇ, ਸਾਡੀਆਂ ਆਪਦੀਆਂ ਮਸ਼ੀਨਾਂ, ਆਪਦੇ ਕਾਰੀਗਰ, ਅਸੀਂ ਬਾਹਰੋਂ ਕੋਈ ਕੰਮ ਨਹੀਂ ਕਰਾਉਂਦੇ। ਟੌਪ ਕਲਾਸ ਦੇ ਕਾਰੀਗਰ ਆ, ਤੁਹਾਨੂੰ ਟ੍ਰਾਇਲ ਕਰਾ ਕੇ ਤੁਹਾਨੂੰ ਪੀਸ ਫਿਰ ਰੈਡੀ ਕਰਕੇ ਦਵਾਂਗੇ। ਇੰਨੀ ਵਧੀਆ ਸਟਿਚਿੰਗ ਹੋ ਗਈ। ਸਟਿਚਿੰਗ ਦਾ ਰੇਟ ਸਾਡਾ ਪੱਚੀ ਸੌ ਪੰਜਾਹ ਰੁਪਏ ਆ। ਚੈਲੰਜ ਕਰਕੇ ਕਰਨੇ ਆ, ਜਿਸ ਰੇਟ ਦੇ ਵਿੱਚ ਮਾਤੂ ਸ਼੍ਰੀ ਦਸਤਾਰ Jandiala Guru ਸਮਾਈ ਦੇ ਭਾਅ ਲੈਂਦਾ ਪਿਆ, ਤੁਸੀਂ ਬਾਜ਼ਾਰਾਂ 'ਚ ਟਰਾਈ ਕਰ ਲਓ। ਇਹ ਕੋਟ ਪੈਂਟ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੁੰਦੇ ਸੀ।
ਸੋ ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਤੁਸੀਂ ਦੇਖ ਲਓ। ਚਾਹੇ ਰੰਗ ਤੁਸੀਂ ਲਾਈਟ ਲੈਣਾ, ਤੁਸੀਂ ਡਾਰਕ ਲੈਣਾ, ਰੂਬੀਆ ਚ ਲੈਣਾ, ਫੁੱਲ ਵੈਜ ਲੈਣਾ, ਪੱਗਾਂ ਦੇ ਰੰਗਾਂ ਦੀ ਫੁੱਲ ਗਾਰੰਟੀ ਆ। ਤਿੰਨ ਮਹੀਨੇ ਦੇ ਅੰਦਰ ਅੰਦਰ ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਚਾਹੇ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ ਦੇ ਫਾਇਦੇ ਹੈਗੇ ਆ। ਪੱਗਾਂ ਦੇ ਨਾਲ ਨਾਲ ਤੁਸੀਂ ਆ ਦੇਖੋ, ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਆ। ਜੇ ਟਾਈਆਂ ਦੀ ਗੱਲ ਕਰੀਏ, ਇਹਦੇ ਵਿੱਚ ਸਾਡੇ ਕੋਲ ਕਲਰ ਬਹੁਤ ਸਾਰੇ ਆ। ਤੇ ਇਸ ਦੇ ਨਾਲ ਤੁਸੀਂ ਪੈਕਿੰਗ ਦੇਖੋ, ਬੜੀ ਰਾਜਾਸ਼ਾਹੀ ਪੈਕਿੰਗ ਤੁਹਾਨੂੰ ਅਸੀਂ ਦਿੰਨੇ ਆ। ਜਿਹੜੀ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੀ ਟਾਈ ਆ, ਸਾਡੇ ਕੋਲ ਆ ਜਾਓ, ਚਾਰ ਸੌ ਪੰਜਾਹ ਰੁਪਏ ਦੇ ਵਿੱਚ ਲੈ ਜਾਓ। ਆਉਣਾ ਤੁਸੀਂ Jandiala Guru ਆ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਲੈਣ ਤਾਂ ਫੋਨ ਕਰ ਸਕਦੇ ਆ।